ਮੁੰਡੇ ਨੇ ਕੰਮ ਤਾਂ ਬਹੁਤ ਸੋਹਣਾ ਕੀਤਾ ਯਾਰ। ਠੀਕ ਹੈ ਯਾਰ, ਇਹਨੂੰ ਕਹਿੰਦੇ ਆ ਕੰਮ। ਹਾਂ, ਲੋਕਾਂ ਦੇ ਕੰਮ ਦਾ ਤੁਸੀਂ ਬਹੁਤ ਦੇਖੇ ਹੋਣਗੇ, ਪਰ ਆਹ ਕੰਮ ਨੂੰ ਵੇਖ ਕੇ ਨਾ ਦਿਲ ਖੁਸ਼ ਹੋ ਜਾਂਦਾ। ਕਿਆ ਬਾਤ ਹੈ, ਮੁੰਡਿਆਂ ਨੇ ਰੰਗ ਭਾਗ ਲਾਏ ਪਏ ਆ। ਦੇਖੋ ਬਾਈ, ਬਹੁਤ ਸੋਹਣਾ ਡਿਜ਼ਾਈਨ। ਇੱਥੇ ਕੀ ਆਊਗਾ ਬਈ?
ਉਹਦਾ ਚੱਤ ਘਿਰੀ ਜਾਂਦਾ ਜੀ। ਮੈਂ ਤੇ ਮੈਂ ਕਿਉਂ ਨਹੀਂ ਆਉਣਾ video 'ਚ।
ਬਾਈ ਇੱਥੇ ਕੀ ਆਊਗਾ?
ਇੱਥੇ ਬਾਈ ਜੀ ਫੁੱਲ ਬਣਾਵਾਂਗੇ।
ਅੱਛਾ, ਫੁੱਲ ਬਣਾਓਗੇ। ਕਿਵੇਂ ਫੁੱਲ ਬਣਾਓਗੇ ਬਈ?
ਹਾਂਜੀ,
ਕਿਵੇਂ ਫੁੱਲ ਬਣਾਓਗੇ ਬਈ?
ਫੁੱਲ ਬਈ ਆਪਾਂ ਤੁਹਾਨੂੰ ਉੱਧਰ ਦਿਖਾ ਦਿੰਦੇ ਜੀ।
ਕਿੱਧਰ ਬਈ?
ਇੱਧਰ ਬਣਾਇਆ ਜੀ, ਤਿਆਰ ਕੀਤਾ ਜੀ।
ਅੱਛਾ ਬਈ, ਠੀਕ ਹੈ ਬਈ,
ਉਹ ਘੱਟ ਏਰੀਆ ਹੀ ਤਿਆਰ ਕੀਤਾ ਜੀ, ਇੱਥੇ ਥੋੜ੍ਹਾ ਜਿਹਾ ਵੱਡਾ ਬਣੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਏਰੀਆ ਵੱਡਾ ਜੀ। ਇੱਧਰ ਦਿਖਾ ਦਿੰਦੇ ਜੀ।
ਕਿੱਧਰਲੇ ਪਾਸੇ ਫੁੱਲ ਬਣਾਇਆ ਬਈ?
ਇੱਧਰ ਬਣਿਆ ਜੀ ਆਪਣੇ,
ਠੀਕ ਹੈ ਜੀ। ਆਹ ਕਿਵੇਂ ਇੱਟਾਂ ਜਿਹੀਆਂ ਕੱਟੀਆਂ ਪਈਆਂ?
ਇਹਨਾਂ ਨਾਲ ਹੀ ਬਣਦਾ ਜੀ।
ਅੱਛਾ ਬਈ, ਆਹ ਕਿਵੇਂ ਆ ਬਾਹਲੇ ਟੋਟੇ ਜਿਹੇ ਕਰੀ ਬੈਠੇ ਆ ਤੁਸੀਂ?
ਆਹ ਕਰਦਾ ਜੀ ਜਿੰਨੇ ਪੁਰਾਣੇ ਹਾਂ, ਸਾਰੀ ਡੇਲੀ ਕੰਮ ਆਉਂਦੀ ਆ
ਅੱਛਾ, ਆਹ ਅੱਛਾ, ਇਹ ਬੰਦਾ ਟੋਟੇ ਹੀ ਕੱਟੀ ਜਾਂਦਾ ਰਹਿੰਦਾ ਹੈਗਾ। ਬਹੁਤ ਖਰਾਬ ਕਰ ਦੇਣਾ ਤੁਸੀਂ ਇੱਟਾਂ।
ਬਾਈ ਜੀ। ਇਹ ਟੋਟੇ ਨਹੀਂ ਬਈ, ਆਜੋ ਦਿਖਾਉਣੇ ਇਹ ਕਿਹੜੇ ਕੰਮ ਦੇ।
ਅੱਛਾ ਬਈ, ਠੀਕ ਆ ਬਈ।
ਇੱਧਰ ਆ
ਕੋਠੀ ਤਾਂ ਬਹੁਤ ਸੋਹਣੀ ਆ ਬਈ, ਡਿਜ਼ਾਈਨ ਜਿਹਾ ਤਾਂ ਵਾਹਵਾ ਪਾਈ ਬੈਠੇ ਆ ਯਾਰ।
ਇੱਥੇ ਲਾਏ ਜੀ।
ਅੱਛਾ, ਆ ਵੀ ਸੋਹਣਾ ਲੱਗਦਾ ਯਾਰ, ਬਹੁਤ ਸੋਹਣਾ ਚਿਣਿਆ ਬਈ ਯਾਰ ਤੁਸੀਂ।
ਆਹ ਟੋਟਾ ਪਿਆ ਸੀ ਨਾ ਜੀ ਉੱਥੇ, ਇਹ ਇੱਥੇ ਆ ਇਹ ਹਿਸਾਬ ਨਾਲ ਲਾਏ ਜੀ।
ਹਾਂ ਬਾਈ ਜੀ, ਠੀਕ ਹੈ ਜੀ।
ਆਹ ਦੇਖ ਲਓ ਜੀ ਤੁਸੀਂ, ਘੇਰੇ ਲੋਟ ਸਾਰੇ ਘੇਰੇ ਲੋਟ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣੀ ਕਲਾਕਾਰੀ ਮੁੰਡਿਆਂ ਨੇ। ਆਹ ਫੁੱਲ ਕਿਵੇਂ ਬਣਾਇਆ ਬਈ? ਆਹ ਆਹ ਫੁੱਲ ਕਿਵੇਂ ਬਣਾਇਆ?
ਇਹ ਬਾਈ ਜੀ ਸਾਡੇ ਗਟਰ ਵਾਲੇ ਬੰਦੇ ਦੀ ਉਹ ਬੰਦਾ ਵਧੀਆ।
ਠੀਕ ਹੈ ਜੀ, ਬਹੁਤ ਸੋਹਣੀ ਕਲਾਕਾਰੀ ਮੁੰਡਿਆਂ ਨੇ ਕੀਤੀ। ਠੀਕ ਹੈ ਜੀ। ਆਹ ਦੇਖੋ ਮੁੰਡਿਆਂ ਦੇ ਕੰਮ, ਪੂਰੇ ਨਜ਼ਾਰੇ ਬੰਨੇ ਪਏ ਆ ਯਾਰ, ਬਹੁਤ ਸੋਹਣਾ ਲੱਗਦਾ ਯਾਰ। ਠੀਕ ਆ ਬਈ, ਇਹਦੇ ਵਿੱਚ ਕੀ ਭਰੋਗੇ ਆ ਖਾਲੀ ਥਾਂ ਜਿਹੜੀ?
ਇਹਦੇ 'ਚ ਬਈ ਪਹਿਲਾ ਪਊਗਾ ਕਾਲਾ ਘੋਲੀ ਜੀ, ਅੱਧ ਤੱਕ ਇੱਟ ਤੇ ਉੱਤੇ ਪਊਗਾ ਚਿੱਟਾ ਮਸਾਲਾ ਜ਼ੀਰੋ ਨੰਬਰ ਚੱਲਣਾ
ਅੱਛਾ ਬਈ, ਠੀਕ ਹੈ ਜੀ। ਦੇਖੋ ਬਈ ਦੇਖੋ, ਕੰਮ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਆਹ ਕੰਮ ਮੈਂ ਨਾ, ਕਿਆ ਬਾਤ ਹੈ ਬਈ ਯਾਰ, ਪੂਰਾ ਯਾਰ ਤੁਸੀਂ ਤਾਂ ਡਿਜ਼ਾਈਨ ਪਾਏ ਹੈਗੇ।
ਬਾਕੀ ਬਾਈ ਜੀ ਸਾਡਾ ਮੇਨ ਠੇਕੇਦਾਰ ਜੀ, ਉਹ ਬਾਈ ਬਹੁਤ ਮਿਹਨਤੀ ਆ, ਆਪ ਹੀ ਲੇਬਰ ਦਾ ਕੰਮ ਵੀ ਕਰਾਉਂਦਾ ਜੀ ਸਾਡੇ ਨਾਲ ਹੀ।
ਕੌਣ ਬਈ? ਅੱਛਾ ਬਈ, ਕਿਹੜਾ ਬਈ? ਆਹਾ ਬਈ।
ਆਹ ਬਈ ਸਾਡਾ ਆਹ ਸਾਡਾ ਠੇਕੇਦਾਰ ਹੈ ਜੀ, ਉਸਤਾਦ ਵੀ ਆ ਬੰਦਾ।
ਅੱਛਾ ਠੀਕ ਆ ਜੀ, ਇਹ ਤੁਹਾਡਾ ਮੇਨ ਬੰਦਾ ਹੈਗਾ।
ਹਾਂਜੀ, ਇਹ ਮੇਨ ਬੰਦਾ ਜੀ।
ਠੀਕ ਆ, ਮੇਨ ਬੰਦੇ ਨੇ ਤਾਂ ਤੁਸੀਂ ਦਿਹਾੜੀਆ ਬਣਾਈ ਬੈਠੇ ਆ।
ਦਿਹਾੜੀਆਂ ਨਹੀਂ ਬਈ, ਅੱਜ ਨਾ ਇੱਕ ਬੰਦਾ ਡਾਊਨ ਸੀਗਾ ਵਿੱਚ ਬਾਈ, ਫਿਰ ਆਪ ਬਹੁਤ ਮਿਹਨਤੀ ਆ, ਆਪ ਵੀ ਦਿਹਾੜੀਆਂ ਕਰਦੇ ਕਰਦੇ ਹੀ ਠੇਕੇਦਾਰ ਬਣੇ ਆ ਜੀ ਅਸੀਂ।
ਅੱਛਾ ਠੀਕ ਹੈ ਜੀ, ਠੀਕ ਆ ਬਾਈ ਯਾਰ, ਤੂੰ ਕੰਮ ਬਹੁਤ ਸੋਹਣਾ ਕਰਦਾ ਯਾਰ, ਕਿੱਥੋਂ ਸਿੱਖਿਆ ਬਈ ਕੰਮ?
ਕੰਮ ਦਾ ਬਾਈ ਜੀ ਆ
ਅੱਛਾ, ਆਹ ਬੰਦੇ ਤੋਂ ਕੰਮ ਸਿੱਖਿਆ।
ਸਹੀ ਬਈ ਸਹੀ ਬਣੀ।
ਠੀਕ ਹੈ ਜੀ। ਨਹੀਂ ਬਾਈ, ਬਹੁਤ ਸੋਹਣਾ ਕੰਮ ਕੀਤਾ ਬਾਈ ਯਾਰ ਤੂੰ, ਕਲਾਕਾਰੀ ਬਹੁਤ ਆ ਯਾਰ ਤੇਰੇ ਹੱਥ 'ਚ।
ਕਿਆ ਬਾਤ ਹੈ ਯਾਰ। ਆਹ ਦੇਖੋ ਬਈ, ਲੋਕਾਂ ਦੇ ਮਿਸਤਰੀ ਵੀ ਤੁਸੀਂ ਦੇਖੇ ਹੋਣਗੇ, ਆਹ ਬੰਦਾ।
ਨਾਮ ਬਾਈ ਦਾ ਹੀ ਧੰਮੀ ਆ, ਪਿੰਡ ਭਲਾਈ।
ਅੱਛਾ, ਠੀਕ ਹੈ ਜੀ, ਧੰਮੀ ਭਲਾਈਆਂ ਨਾਲ।
ਹਾਂਜੀ, ਬਾਕੀ ਅਸੀਂ ਸਕਰੀਨ ਤੇ ਨੰਬਰ ਲਾ ਦਾਂਗੇ ਜੀ, ਜੇ ਕਿਸੇ ਨੂੰ ਸਾਡਾ ਡਿਜ਼ਾਈਨ ਵਧੀਆ ਲੱਗਿਆ, ਫਰਸ਼ ਵਧੀਆ ਲੱਗੀ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਆਹ ਜਿਹੜਾ ਖਾਲੀ ਥਾਂ ਛੱਡੀ ਬੈਠੇ ਆਂਗੇ, ਆਹ ਕਿਵੇਂ ਕਰਨੀ ਹੈਗੀ?
ਇਹਦੇ 'ਚ ਕਰਨਾ ਹੀ ਕੰਮ ਹਜੇ ਨਾ ਪੈਂਡਿੰਗ ਆ ਇਹ ਜੀ।
ਅੱਛਾ, ਠੀਕ ਹੈ ਜੀ, ਇੱਥੇ ਤੁਸੀਂ ਹਜੇ ਬਣਾਉਣਾ।
ਪਹਿਲਾਂ ਉੱਧਰੋਂ ਤਿਆਰ ਕਰਕੇ ਲੈ ਕੇ ਆਈ ਜਾਂਦੇ ਜੀ।
ਠੀਕ ਹੈ ਜੀ। ਆਹ ਫੁੱਲ ਜੇ ਬਣਾਓਗੇ ਇੱਥੇ ਵੀ?
ਹਾਂਜੀ, ਇੱਥੇ ਵੀ ਹੋਰ ਡਿਜ਼ਾਈਨ ਦਾ ਫੁੱਲ ਬਣੂਗਾ ਜੀ, ਉਹਦੇ ਨਾਲ ਵੱਖਰਾ ਬਣੂਗਾ।
ਠੀਕ ਹੈ ਜੀ, ਬਹੁਤ ਸੋਹਣਾ ਕੰਮ ਆ ਬਈ ਤੁਹਾਡਾ।
ਬਾਕੀ ਏਰੀਏ ਦੇ ਹਿਸਾਬ ਨਾਲ ਫੁੱਲ ਬਣੂ।
ਅੱਛਾ, ਤੇ ਉਹ ਜਿਹੜੇ ਉਹ ਬੂਟੇ ਬਣਾਏ ਪਏ ਆ, ਉੱਥੇ ਕੀ ਬਣਾਉਣਾ ਤੁਸੀਂ?
ਉੱਧਰ ਸਾਡਾ ਹੈਗਾ ਜੀ ਪਾਰਕ ਵਾਲਾ ਥਾਂ ਜੀ,
ਅੱਛਾ ਜੀ, ਠੀਕ ਹੈ ਜੀ।
ਉੱਧਰ ਅਸੀਂ ਪਾਰਕ ਤਿਆਰ ਕਰਨੀ ਹੈ।
ਅੱਛਾ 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 ਅੱਛਾ। ਇਹ ਕਿਤੇ ਤੁਸੀਂ ਸਾਰਾ ਵਿਹਲਾ ਹੀ ਛੱਡੀ ਬੈਠੇ ਆ, ਕੁਛ ਵੀ ਨਹੀਂ ਕੀਤਾ ਇੱਥੇ?
ਨਹੀਂ ਬਾਈ ਜੀ, ਇਹ ਇੱਥੇ ਨਾ ਇਹਦੇ 'ਚੋਂ ਅੱਧਾ ਅਸੀਂ ਕਵਰ ਕਰਾਂਗੇ ਤੇ ਆਹ ਜਿੱਥੋਂ ਤੱਕ ਆਹ ਇੱਟਾਂ ਪਈਆਂ, ਇਹ ਇੰਨਾ ਪਾਰਕ ਦਾ ਛੱਡ ਕੇ ਜੀ ਆਹ ਕਵਰ ਕਰਨਾ ਸਾਰਾ ਏਰੀਆ ਜੀ।
ਹਾਂਜੀ। ਠੀਕ ਹੈ ਜੀ।
ਉਹ ਰਸੋਈ ਦਾ ਥਾਂ ਜੀ ਜਿੱਥੇ ਬਜਰੀ
ਠੀਕ ਹੈ ਜੀ। ਅੱਛਾ ਜੀ। ਆਹ ਬਲਾਂ ਖਾਲੀਆਂ ਆਈਆਂ ਪੱਟੀਆਂ ਪਈਆਂ, ਪਾਈਪਾਂ ਪਾਈਆਂ।
ਇਹ ਤਾਂ ਪਾਣੀ ਵਾਲੀਆਂ ਬਾਈ ਪਾਣੀ।
ਠੀਕ ਹੈ, ਠੀਕ ਹੈ। ਤੇ ਇੱਥੇ ਕੀ ਬਣਾਉਣਾ ਜੀ?
ਆਹ ਰਸੋਈ ਦੀ ਜਗ੍ਹਾ ਜੀ ਬਣੂਗੀ ਤਾਂ ਇੱਥੇ ਵੀ ਫਰਸ਼ ਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਇੱਧਰ ਤਿਆਰ ਕੀਤਾ ਜੀ, ਤੇ ਬਾਕੀ ਆ ਬੂਟਿਆਂ ਦੇ।
ਠੀਕ ਆ, ਇੱਧਰ ਵੀ ਫੁੱਲ ਬਣਾਈ ਬੈਠੇ ਹਨਾ।
ਹਾਂਜੀ, ਇਹ ਸਾਰਿਆਂ ਤੋਂ ਪਹਿਲਾਂ ਤਿਆਰ ਕੀਤਾ।
ਠੀਕ ਹੈ ਜੀ। ਹੋਰ ਫਿਰ ਕਿੰਨੇ ਕੁ ਕੰਮ ਕੁੰਮ ਕਰ ਚੁੱਕਿਆ ਹੁਣ ਤੱਕ?
ਕੰਮ ਤਾਂ ਜੀ ਕਿਤੇ ਗਿਣਤੀ ਮਾਰੀ ਨਹੀਂ ਜੀ, ਵੈਸੇ ਤਾਂ ਵਾਹਵਾ ਹੀ ਕਰ
ਠੀਕ ਹੈ, ਕਿੱਥੋਂ ਤੱਕ ਕੰਮ ਕਰ ਦਿੰਦੇ ਜੀ ਤੁਸੀਂ?
ਕੰਮ ਜੀ। ਪੰਜਾਬ 'ਚ ਤਾਂ ਲਗਭਗ ਛੇ ਸੱਤ ਜ਼ਿਲ੍ਹਿਆਂ 'ਚ ਤਾਂ ਜਾ ਆਏ ਵੀ, ਪਿੰਡ ਨਹੀਂ ਜੋੜੇ ਅਸੀਂ ਵਿੱਚ, ਊਂ ਲੰਮੇ ਵੀ ਛੇ ਸੱਤ ਜ਼ਿਲ੍ਹਿਆਂ 'ਚ ਜਾ ਆਏ।
ਹਾਂਜੀ ਹਾਂਜੀ ਹਾਂਜੀ।
ਕੰਮ ਤਾਂ ਜੀ ਬਾਹਰੋਂ ਵੀ ਬਹੁਤ ਆਉਂਦੇ ਹਨ, ਪੰਜਾਬ ਤੋਂ ਬਾਹਰ ਰਾਜਸਥਾਨ ਆ ਜੀ, ਇਹ ਵੀ ਆਉਂਦੇ ਜੀ।
ਹਾਂਜੀ ਹਾਂਜੀ।
ਉੱਤਰਾਖੰਡ 'ਚੋਂ ਅੱਜ ਹੀ ਗੱਲ ਹੋਈ ਬਾਈ ਨਾਲ, ਦੋ ਤਿੰਨ ਕੰਮ ਪਹਿਲਾਂ ਦੇ ਵੀ ਆਏ ਉੱਤਰਾਖੰਡ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਆਹ ਡਿਜ਼ਾਈਨ ਪਾਏ ਹੋਏ ਜੀ।
ਉੱਥੇ ਆ ਹੁਣ ਹੜ੍ਹਾਂ ਕਰਕੇ ਪਹੁੰਚਿਆ ਨਹੀਂ ਗਿਆ ਜੀ, ਊਂ ਜਾਵਾਂਗੇ ਵੈਸੇ ਉੱਥੇ ਵੀ।
ਹਾਂਜੀ ਹਾਂਜੀ ਹਾਂਜੀ।
ਥੋੜ੍ਹਾ ਜਿਹਾ ਹੜ੍ਹਾਂ ਦੀ ਵੀ ਹੋ ਗਈ ਵੀ ਮੌਸਮ ਵੀ ਸਹੀ ਹੋਵੇ, ਮੀਂਹ ਜਾ ਕੇ
ਠੀਕ ਆ। ਹਾਂ, ਉਲਝ ਗਏ ਬਸ ਉਧਰ, ਪਾਣੀ ਧਾਣੀ ਜਿਹਾ ਬਾਹਲਾ ਆਇਆ ਪਿਆ।
ਮਾਹੌਲ ਸਹੀ ਹੋ ਜੇ ਬਾਕੀ ਫੇਰ।
ਠੀਕ ਹੈ, ਠੀਕ ਹੈ ਜੀ। ਬਹੁਤ ਸੋਹਣੀ ਕਲਾਕਾਰੀ ਕਰਦੇ ਆ ਮੁੰਡੇ, ਹੱਥਾਂ ਦੀ ਕਲਾਕਾਰੀ ਦੇਖੋ ਬਈ। ਕੰਮ ਤਾਂ ਤੁਸੀਂ ਬਹੁਤ ਦੇਖਣਗੇ, ਪਰ ਆਹ ਕੰਮ ਤਾਂ ਮੈਂ ਪਹਿਲੀ ਵਾਰੀ ਵੇਖਿਆ ਜ਼ਿੰਦਗੀ 'ਚ। ਇੰਨਾ ਸੋਹਣਾ ਕੰਮ ਕੀਤਾ ਮੁੰਡਿਆਂ ਨੇ, ਕਿਆ ਬਾਤ ਹੈ ਬਈ ਯਾਰ। ਆਹ ਫਿਰ ਕਿਵੇਂ ਸਾਰੀ ਜਗ੍ਹਾ ਕਵਰ ਕਰੋਗੇ ਤੇ ਇੱਧਰ ਨਹੀਂ ਕਰਨ ਕਰਨੀ?
ਨਹੀਂ, ਇੱਧਰ ਪਹਿਲਾਂ ਲੱਗੀ ਹੈ ਜੀ ਫਰਸ਼।
ਠੀਕ ਹੈ ਜੀ, ਆਹ ਫਰਸ਼ ਤੇ ਕੁਛ ਨਹੀਂ ਕਰਨਾ। ਠੀਕ ਹੈ, ਓਕੇ ਜੀ, ਓਕੇ ਓਕੇ, ਧੰਨਵਾਦ ਜੀ, ਧੰਨਵਾਦ।
ਹਾਂਜੀ,
ਬਹੁਤ ਸੋਹਣੇ ਫੁੱਲ ਪਾਏ ਆ ਬਈ ਯਾਰ।
ਇਹ ਸਾਡੇ ਠੇਕੇਦਾਰ ਦੀ ਮਿਹਰਬਾਨੀ ਹੈ ਸਰ।
ਠੀਕ ਹੈ ਜੀ। ਇੱਟਾਂ ਉੱਟਾਂ ਵਾਹਵਾ ਕੱਟੀਆਂ ਪਈਆਂ ਗਾ ਨਾ, ਮੈਂ ਤਾਂ ਕਿਤੇ ਕੱਟ ਕੱਟ ਕੇ ਸਿੱਟੀ ਜਾਂਦੇ ਹੈਗੇ, ਮੈਨੂੰ ਪਤਾ ਨਹੀਂ ਸੀਗਾ।
ਨਹੀਂ ਨਹੀਂ, ਸਿੱਟਦੇ ਨਹੀਂ ਜੀ, ਇਹ ਹਰੇਕ ਚੀਜ਼ ਕੰਮ ਆਉਂਦੀ ਆ। ਆਹ ਦੇਖੋ ਜੀ, ਆਹ ਜਮਾਂ ਬਰੀਕ ਡੇਲੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਵੀ ਦੇਖ ਲਓ, ਇੱਥੇ ਕੰਮ ਆਈ ਆ। ਜਿਵੇਂ ਆਹ ਚੀਜ਼ ਹੋ ਗਈ, ਫਿਰ ਇੱਧਰ ਆਹ ਹੋ ਗਈ।
ਠੀਕ ਹੈ ਜੀ। ਆਹ ਟੋਟੇ ਵੀ ਮੁੰਡਿਆਂ ਨੇ ਦੇਖੋ ਵਿੱਚ ਵਸਾਏ ਹੋਏ ਹੈਗੇ।
ਇਹ ਕੋਈ ਵੇਸਟ ਨਹੀਂ ਜਾਂਦੀ, ਸਾਰੀ ਚੀਜ਼ ਕੰਮ ਆਉਂਦੀ ਹੈ ਜੀ,
ਠੀਕ ਹੈ ਜੀ। ਆਹ ਦੇਖੋ ਕਿੱਡਾ ਸੋਹਣਾ ਫੁੱਲ ਤਿਆਰ ਕੀਤਾ ਮੁੰਡਿਆਂ ਨੇ, ਬਹੁਤ ਸੋਹਣੀ ਕਲਾਕਾਰੀ ਹੈ ਬਈ।
ਕੋਈ ਵੇਸਟ ਨਹੀਂ ਜਾਂਦੀ।
ਆਹ ਪਾਈਪਾਂ ਪਾਈਆਂ ਹੋਈਆਂ। ਠੀਕ ਹੈ ਜੀ। ਹਜੇ ਲਗਭਗ ਕੰਪਲੀਟ ਨਹੀਂ ਹੋਇਆ ਹਨਾ?
ਹਾਂਜੀ, ਬਸ ਇੱਕ ਦੋ ਦਿਨ ਲੱਗਦੇ ਆ ਕੰਮ ਨੂੰ, ਇਸ ਤੋਂ ਬਾਅਦ ਕੰਮ।
ਠੀਕ ਹੈ, ਠੀਕ ਹੈ ਜੀ। ਆਹ ਕੰਮ ਵੀ ਕੰਪਲੀਟ ਨਹੀਂ ਹਜੇ ਨਾ, ਘੋਲਗਾ ਪੈਣਾ ਇਹ ਚ ਕਾਲਾ।
ਹਾਂਜੀ, ਬਾਕੀ ਕੋਈ ਗੱਲ ਨਹੀਂ ਜੀ, ਫਾਈਨਲ ਟੱਚ ਅਸੀਂ ਸਾਰਾ ਦੁਬਾਰੇ ਸ਼ਾਰਟ video 'ਚ ਆਊਗਾ ਸਾਡੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਡੀਆਂ ਆਈਡੀਆਂ ਬਣੀਆਂ ਜੀ ਇੰਸਟਾਗ੍ਰਾਮ 'ਤੇ ਵੀ, ਧੰਮੀ ਗਿੱਲ ਨੜਿਨਵੇਂ ਪਚਾਨਵੇਂ I D ਹੈ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
YouTube 'ਤੇ ਵੀ ਚੈਨਲ ਆ ਜੀ, ਇੰਸਟਾਗ੍ਰਾਮ 'ਤੇ ਵੀ I D, ਉਹ ਵੀ ਥੱਲੇ ਅਸੀਂ ਡਿਸਕ੍ਰਿਪਸ਼ਨ 'ਚ ਲਾ ਦਾਂਗੇ, ਸਾਰਾ ਕੁਝ ਲਿੰਕ ਲਾ
ਠੀਕ ਹੈ ਜੀ, ਠੀਕ ਹੈ। ਓਕੇ ਜੀ, okay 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 okay.
video ਬਣਾਉਣਾ ਬਣਾਉਂਦਾ ਆ
ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਠੇਕੇਦਾਰ ਹੱਸੀ ਜਾਂਦਾ ਜੀ।
ਠੇਕੇਦਾਰ ਨੂੰ ਖਿੱਚ ਲੱਗੀ।
ਹੋਰ ਬਾਈ ਜੀ, ਕੀ ਹਾਲ ਹੈ ਜੀ?
ਠੀਕ ਆ, ਠੀਕ ਆ।
ਹੋਰ ਬਾਈ ਜੀ, ਪਿੰਡ ਕਿਹੜਾ ਆਪਣਾ ਜੀ? ਠੀਕ ਹੈ ਜੀ, ਪਿੰਡ ਭਲਾਈਆਣਾ ਮੁੰਡੇ ਦਾ ਨਾਮ, ਮੁੰਡੇ ਦਾ ਧੰਮੀ ਹੈ ਜੀ। ਬਹੁਤ ਸੋਹਣੀ ਕਲਾਕਾਰੀ, ਹੱਥ ਦੀ ਕਲਾਕਾਰੀ। ਕੰਮ ਬਹੁਤ ਦੇਖੇ ਪਰ ਆਹ ਕੰਮ ਪਹਿਲੀ ਵਾਰੀ ਵੇਖਿਆ ਮੁੰਡੇ ਦਾ। ਬਹੁਤ ਸੋਹਣਾ ਕੰਮ ਕੀਤਾ ਬਾਈ। ਆਹ ਸਾਰੇ ਫੁੱਲ ਜੇ ਬਾਈ ਤੁਸੀਂ ਬਣਾਏ ਆ ਕਿ? ਠੀਕ ਹੈ ਜੀ। ਆਹ ਦੇਖੋ ਬਈ, ਆਹ ਮੁੰਡੇ ਸਾਰੇ ਬਾਈ ਨੇ ਮਿਸਤਰੀ ਬਣਾ ਛੱਡੇ ਹੈਗੇ।
ਟੀਮ ਮੈਂਬਰ ਹੀ ਹੈ ਜੀ ਸਾਰੇ, ਕੋਈ ਲੇਬਰ ਨਹੀਂ।
ਠੀਕ ਹੈ ਜੀ। ਆਹ ਮੁੰਡੇ ਸਾਰੇ ਮਿਸਤਰੀ ਆ ਬਾਈ, ਸਾਰੇ ਕੰਮ ਕਰਦੇ ਆ ਬਾਈ ਰਲ ਮਿਲ ਕੇ। ਚਲੋ ਵਧੀਆ, ਚੰਗੀ ਗੱਲ ਆ। ਬਹੁਤ ਸੋਹਣਾ ਕੰਮ ਕੀਤਾ ਮੁੰਡਿਆਂ ਨੇ।